ਮੇਰਾ ਨਾਮ ਸ਼ਿਵਦੀਪ ਸਿੰਘ ਚਾਹਲ ਆ, ਵਾਰਡ ਨੰਬਰ 8 ਤੋਂ। ਮੇਰੀ ਮਿਸਿਸ ਕੌਂਸਲਰ ਆ ਵਾਰਡ ਨੰਬਰ 8 ਤੋਂ। ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ, ਮੀਡੀਆ ਸਾਰਾ ਹੋਣਾ ਆ ਵੀ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗੋਦਾਮ ਆ, ਜੋ ਪਹਿਲਾਂ ਵੀ ਦੋ ਵਾਰੀ ਜਾਂ ਆਣ ਕੇ ਇੱਥੇ ਪਰਚੇ ਹੋਏ ਆ, ਨਜਾਇਜ਼ ਧੰਦੇ ਚੱਲਦੇ ਸੀ। ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਨਾਬਾਲਗ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ, ਪਰ ਪੁਲਿਸ ਦੇ ਜੂੰ ਤੇ ਨਹੀਂ ਸਰਕੀ, ਉਹਨਾਂ ਨਹੀਂ ਬੰਦ ਕੀਤਾ। ਅੱਜ ਕੀ ਹੋਇਆ ਫਿਰ ਇੱਥੇ ਹੁਣ ਹੈਰੋਇਨ ਵਿਕਣੀ ਸ਼ੁਰੂ ਹੋ ਗਈ, ਲਗਾਤਾਰ ਹੈਰੋਇਨ ਵਿਕਣੀ ਸ਼ੁਰੂ ਹੋ ਗਈ। ਅੱਜ ਦੋ ਲੜਕੀਆਂ ਜਿਹੜੀਆਂ ਸੀ ਰਕਸ਼ੇ ਦੇ ਉੱਤੇ ਆ ਰਹੀਆਂ ਸੀ, ਛੋਟੀ ਨਾਬਾਲਗ, ਫਿਰ ਅੰਦਰ ਜਾ ਰਹੀਆਂ। ਮੈਂ, ਮੇਰਾ ਗਵਾਂਢੀ ਫੌਜੀ ਸਾਹਿਬ, ਅਸੀਂ ਦੋਵਾਂ ਨੇ ਕਿਹਾ ਵੀ ਇਹ ਕੀ ਹੋ ਰਿਹਾ, ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ? ਉਹ ਕਹਿੰਦੇ ਅਸੀਂ ਤਾਂ ਹਰਜੀਤ ਕੋਲ ਲਿਆ, ਅਸੀਂ ਤਾਂ ਸ਼ਰੇਆਮ ਕਿਰਾਇਆ ਦਿੰਦੇ ਹਾਂ ਉਹਨੂੰ, 30,000 ਰੁਪਇਆ ਮਹੀਨਾ ਮਿੱਥਿਆ, ਅਸੀਂ ਤੇ ਉਹਨੂੰ ਸ਼ਰੇਆਮ ਹੀ ਅਸੀਂ ਹੈਰੋਇਨ ਵੇਚਣੀ ਆ। ਅਸੀਂ ਕਿਹਾ ਵੀ ਨਹੀਂ, ਅਸੀਂ ਆਪਣੇ ਮੁਹੱਲੇ 'ਚ ਵੇਚਣ ਨਹੀਂ, ਅਸੀਂ ਕੌਂਸਲਰ ਆ, ਲੋਕਾਂ ਚੁਣੇ ਨੁਮਾਇੰਦੇ ਆ। ਇੱਥੇ ਨੰਬਰ 6, 7, 8, 9, ਚਾਰ ਵਾਰਡਾਂ ਦੀ ਇਹ ਵਾਰਡ ਆ। ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ, ਚਾਰ ਵਾਰਡਾਂ ਦਾ ਇਹ ਮਹੱਲਾ ਆ। ਫਿਰ ਕੀ ਹੋਇਆ, ਉੱਥੋਂ ਨਿਕਲੇ, ਸਾਡੇ ਨਾਲ ਹੱਥੋਂ ਪਾਈ ਹੋਇਆ। ਇੱਕ ਕਲੀਨ ਸ਼ੇਵ, ਮੈਂ ਨੀ ਉਹਨੂੰ ਜਾਣਦਾ ਕੌਣ ਸੀ, ਪੰਡਤ ਜਿਹਾ ਲੱਗਦਾ ਸੀ। ਉਹਨੇ ਸਾਡੇ ਨਾਲ ਹੱਥੋਂ ਪਾਈ ਕੀਤੀ, ਉਹਨੇ ਸਪਰੇਅ ਇਦਾਂ ਦੀ ਮਾਰੀ ਸਾਡੇ, ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ, ਸਾਨੂੰ ਕੁਝ ਸਮਝ ਨਹੀਂ ਆਈ। ਅਸੀਂ ਜ਼ਮੀਨ ਤੇ ਡਿੱਗ ਪਏ। ਉਹ ਜੋ ਮਾਰਨ ਬਾਕੀ ਜਿਹਨੇ ਸਾਨੂੰ ਮਾਰਨਾ ਸ਼ੁਰੂ ਕਰਤਾ। ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਕੇ ਪਏ, ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ, ਜਿਹਦੇ ਅਸੀਂ ਇੱਥੋਂ ਹੱਥ ਫੜਿਆ, ਉਹਨੂੰ ਅਸੀਂ ਛੱਡਿਆ ਨਹੀਂ ਸੀ। ਸਾਡੀਆਂ ਜੋ ਵੀ ਅੱਖਾਂ ਤੇ ਜਲਨ ਹੋਈ, ਸਾਨੂੰ ਅਸੀਂ ਪਰਵਾਹ।
ਇਸੇ ਤਰ੍ਹਾਂ ਹੀ ਸਮਾਂ ਹੋਣਾ ਤਕਰੀਬਨ ਦੁਪਹਿਰਾਂ ਜਿਹਾ ਦਾ ਸਮਾਂ ਸੀ, ਦੁਪਹਿਰ ਦਾ ਜਾਂ 10-11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ, ਲੜਕੀ ਤੇ ਲੜਕਾ, ਇੱਕੇ ਕਲਾਸ ਦੇ ਬੱਚੇ ਸੀ ਦੋਨੋਂ, ਇੱਥੇ ਆਏ ਆ। ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਤੇ ਨਾ ਕਿਤੇ ਪਤਾ ਲੱਗਾ ਵੀ ਉੱਥੇ ਗਲਤ ਕੰਮ ਹੋ ਰਿਹਾ, ਬੱਚੇ ਉਹਦੇ ਅੰਦਰ ਵੜੇ ਆ। ਮੈਂ ਛੇਤੀ ਛੇਤੀ ਉਸੇ ਤਰ੍ਹਾਂ ਹੀ ਮੈਂ ਛੇਤੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ। ਇਹਨਾਂ ਨੂੰ ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ, ਇਹਨਾਂ ਨੂੰ ਮੈਂ ਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ, ਜਲਦੀ ਪਹੁੰਚੋ ਇੱਥੇ। ਇਹ ਵੀ ਬਾਜ਼ਾਰ ਜਾਣ, ਮੇਰੇ ਸਾਹਮਣੇ ਨਿਕਲੇ ਆ, ਉਸੇ ਵੇਲੇ ਮੇਰੇ ਕੋਲ ਆ ਗਿਆ। ਅਸੀਂ ਇੱਥੇ ਸਾਹਮਣੇ ਇਹਦੇ ਸਾਹਮਣੇ ਮੈਂ ਗੱਡੀ ਖਲਾ ਕੇ ਡੰਡਾ ਲਾ ਕੇ ਖਲੋ ਗਿਆ। ਅਸੀਂ ਕਿਸੇ ਨੂੰ ਨਿਕਲਣ ਨਹੀਂ ਦਿੱਤਾ। ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ। ਮੈਂ ਗਿਆ ਅੰਦਰ, ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ, ਮੈਂ ਅੰਦਰ ਚੱਲਿਆ। ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ, ਉੱਥੇ ਜਾ ਕੇ ਚੈੱਕ ਕੀਤਾ, ਅੰਦਰ ਆਵਾਜ਼ਾਂ ਆਉਂਦੀਆਂ, ਕੁੰਡੀ ਲੱਗੀ ਹੈ। ਠੀਕ ਹੈ ਜੀ, ਮੈਂ ਬਾਹਰੋਂ ਕੁੰਡੀ ਲਾ ਕੇ ਆ ਗਿਆ। ਉਸ ਤੋਂ ਉਪਰੰਤ ਮੈਂ ਉੱਪਰ ਗਿਆ, ਵੀਡੀਓ ਨਾਲ ਮੇਰੀ ਬਣਦੀ ਗਈ, ਮੈਂ ਉੱਪਰ ਗਿਆ। ਲੜਕੀ ਨੂੰ ਪੁੱਛਿਆ ਜਾ ਕੇ, ਲੜਕੀ ਆਂਦੀ, ਮੈਂ ਉਹਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ? ਆਂਦੀ ਹਾਂ ਆਇਆ ਇਸ ਕਮਰੇ 'ਚ। ਮੈਂ ਉੱਥੇ ਬਿਲਕੁਲ ਉਸ ਟਾਈਮ ਤੇ ਇੰਨਾ ਦੰਗ ਰਹਿ ਗਿਆ ਵੀ ਮੈਂ ਇੱਕ ਤੇ ਸਾਨੂੰ ਪਤਾ ਲੱਗਾ ਸੀ ਇੱਕ ਥੱਲੇ ਆ ਤੇ ਇੱਕ ਉੱਤੇ। ਜੇ ਤੇ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੈਗਾ, ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ।
ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਚਲੋ 15-20 ਮਿੰਟਾਂ ਬਾਅਦ ਪੁਲਿਸ ਆਈ ਹੈ, ਕੋਈ ਸੀਨੀਅਰ ਮੋਸਟ ਨਹੀਂ ਆਇਆ, ਸੀਨੀਅਰ ਮੋਸਟ ਨਹੀਂ ਆਇਆ। ਚਲੋ ਇੱਕ ਹੌਲਦਾਰ ਲੈਵਲ ਦੇ ਜਾਂ ਮੁੰਸ਼ੀ ਆਇਆ, ਇਸ ਲੈਵਲ ਦੇ ਆਏ ਨੇ। ਉਹਨਾਂ ਸਾਨੂੰ, ਅਸੀਂ ਉਹਨਾਂ ਨੂੰ ਚਪੇੜ ਵੀ ਨਹੀਂ ਮਾਰੀ ਨਾ, ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਠੀਕ ਹੈ। ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ, ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਆਪਣੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਾਂਗਾ, ਪਿੱਛੇ ਚੈੱਕ ਕਰੋ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਸਾਡਾ ਗੇਟ ਹੈ। ਸਾਡੀਆਂ ਧੀਆਂ ਭੈਣਾਂ ਨੇ ਰਾਤ ਨੂੰ ਇੱਥੋਂ ਜਾਣਾ ਹੁੰਦਾ, ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ ਲੰਘਣਾ।
ਹੁਣ ਕੀ ਘਟਨਾ ਵਾਪਰੀ?
ਹੁਣ ਘਟਨਾ ਜੀ ਹੋਣੀ, ਮੈਂ ਘਰ ਰੋਟੀ ਖਾ ਰਿਹਾ, ਮੈਨੂੰ ਅਚਾਨਕ ਇੱਥੋਂ ਮੈਨੂੰ ਫੋਨ ਗਿਆ ਕਿ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇਅ ਪਾਤੀ ਆ, ਸਿਰ ਤੇ ਸੱਟ ਲਾਤੀ ਆ। ਮੈਂ ਸ਼ੀਸ਼ੇ ਦੀ ਆਇਆ, ਇਹਨਾਂ ਦੀ ਬਹੁਤ ਬੁਰੀ ਹਾਲਤ ਸੀ। ਅਸੀਂ ਪਾਣੀ ਪੂਣੀ ਮੰਗਾਇਆ, ਸ਼ੀਸ਼ੇ ਦੀ ਪਾਣੀ ਉਹਨਾਂ ਛੱਟੇ ਮਾਰਨੇ ਉਦੋਂ ਦੇ। ਅਸੀਂ ਘੱਟੋ ਘੱਟ 10 ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ। ਅਸੀਂ ਅੰਦਰ ਵੇਖਿਆ, ਉਹ ਲੜਕਾ ਇੱਕ ਫੜਿਆ ਸੀ ਮੁੰਡੇ ਨੇ ਜਿਹੜਾ। ਉਸ ਤੋਂ ਬਾਅਦ ਆਂਦੀ ਕੁੜੀਆਂ ਵੀ ਹੈਗੀਆਂ, ਅਸੀਂ ਸਾਰਾ ਫੋਲ ਲਿਆ, ਸਾਨੂੰ ਕੁੜੀਆਂ ਲੱਭੀਆਂ ਨਹੀਂ। ਕੁੜੀਆਂ ਚੜ੍ਹ ਕੇ ਆਂ ਦੀ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ। ਉੱਥੋਂ ਜਾ ਕੇ ਬਰਾਮਦ ਕਰਕੇ ਹੁਣ ਐਸਐਚਓ ਸਾਹਿਬ ਆਏ ਸੀ ਤੇ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਉਹਨਾਂ ਦੇ ਹੈਂਡਓਵਰ।
ਜਿਹੜੇ ਕੁਝ ਲੋਕਾਂ ਨੂੰ ਹਿਰਾਸਤ ਵੀ ਲਿਆ ਜੀ।
ਇਹ ਜੀ ਇੱਕ ਸ਼ਿਵਦੀਪ ਸਿੰਘ ਨਾਂ ਦੇ ਵਿਅਕਤੀ ਨੇ, ਅਜਨਾਲਾ ਕਸਬੇ ਦੇ ਰਹਿਣ ਵਾਲੇ, ਫਤਿਹਗੜ੍ਹ ਚੂੜੀਆਂ ਰੋਡ ਦੇ। ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ, ਕੁਝ ਬੰਦੇ ਹਿਰਾਸਤ 'ਚ ਲਏ ਆ। ਜੋ ਵੀ ਤੱਥ ਹੋਣਗੇ, ਜਾਂਚ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ। ਬਣਦੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।